ਸਾਨੂੰ ਨਹੀਂ ਪਤਾ ਸੀ ਵੀ ਐਡੀ ਕੜਾਕੇ ਦੀ ਧੁੱਪ ਹੋਏਗੀ ਤੇ ਅਸੀਂ ਨਹੀਂ ਤਾਂ ਸ਼ੈੱਡ ਦੇ ਅੰਦਰ ਪ੍ਰੋਗਰਾਮ ਕਰਨਾ ਸੀ, ਤੁਹਾਨੂੰ ਧੁੱਪੇ ਬਿਠਾਤਾ, ਇਸ ਗੱਲ ਦੀ ਅਸੀਂ ਮਾਫੀ ਮੰਗਦੇ ਹਾਂ। ਬਹੁਤ ਹੀ ਸਤਿਕਾਰਯੋਗ ਮੰਚ ਤੇ ਬਿਰਾਜਮਾਨ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ, ਆ ਯਾਰ ਝੰਡਾ ਪਾਸੇ ਕਰ ਦਿਓ ਤੇ ਆ ਥੋੜਾ ਜਿਹਾ ਬੀਬੀਆਂ ਨੂੰ ਦਿਖਦਾ ਨਹੀਂ, ਇੱਕ ਤਾਂ ਵਿਚਾਰੇ ਸਪੀਕਰ ਲਾਇਆ ਹੋਇਆ। ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਸ਼੍ਰੀ ਭੂਪੇਸ਼ ਬਘੇਲ ਸਾਹਿਬ, ਹੀਨਾ ਕਾਵਰੇ ਜੀ ਜਿਹੜੇ ਸਾਡੇ ਐਮਐਲਏ ਨੇ, ਇੰਚਾਰਜ ਨੇ, ਸਹਿ ਪ੍ਰਭਾਰੀ, ਔਰ ਅੱਜ ਦੀ ਰੈਲੀ ਜਿਨ੍ਹਾਂ ਨੇ ਕਰਾਈ ਹੈ, ਜਿਹੜੇ ਇਸ ਇਲਾਕੇ ਦੇ ਲੋਕਾਂ ਨੂੰ ਪਿਆਰ ਕਰਦੇ ਆ, ਸਾਬਕਾ ਮੰਤਰੀ ਸਾਧੂ ਸਿੰਘ ਜੀ, ਬਹੁਤ ਸਤਿਕਾਰਯੋਗ ਸਾਡੇ ਮੈਂਬਰ ਆਫ ਪਾਰਲੀਮੈਂਟ, ਜਿਨ੍ਹਾਂ ਦਾ ਬੜਾ ਸਨਮਾਨ ਤੇ ਸਤਿਕਾਰ ਹੈ, ਧਰਮਵੀਰ ਗਾਂਧੀ ਸਾਹਿਬ, ਮੈਡਮ ਸਾਡੇ ਡਿਪਟੀ ਲੀਡਰ ਅਰੁਣਾ ਚੌਧਰੀ ਜੀ, ਨਾਭਾ ਸਾਹਿਬ ਰਣਦੀਪ ਜੀ, ਕਾਕਾ ਜੀ, ਗੁਰਕੀਰਤ ਕੋਟਲੀ ਜੀ, ਰਾਣਾ ਕੇਪੀ ਸਾਹਿਬ, ਮਾਫੀ ਚਾਹੁੰਦਾ, ਸਾਡੇ ਸੀਨੀਅਰ ਆਗੂ ਨੇ। ਕੀ ਹੈ ਪਤਾ ਹੈ? ਅੱਜ ਦੀ ਇਹ ਸਭਾ ਦਾ ਮਕਸਦ ਕੀ ਹੈ? ਇਹਦਾ ਮਕਸਦ ਹੈ ਕਿ ਮਜ਼ਦੂਰਾਂ ਦੀ, ਨਰੇਗਾ ਵਰਕਰਾਂ ਦੀ ਲੜਾਈ ਕਾਂਗਰਸ ਪਾਰਟੀ ਆਉਣ ਵਾਲੇ ਦਿਨਾਂ 'ਚ ਲੜੂਗੀ। ਵੱਡੇ ਬੰਦਿਆਂ ਦੀ ਤਾਂ ਹਰੇਕ ਲੜਾਈ ਲੜਦਾ ਹੈ, ਤਗੜਿਆਂ ਦੀ ਲੜਾਈ ਲੜਦਾ ਹੈ, ਫੈਕਟਰੀ ਵਾਲਿਆਂ ਵਾਸਤੇ ਧਰਨਾ ਦਿੰਦਾ ਹੈ, ਕਿਸਾਨਾਂ ਵਾਸਤੇ ਧਰਨਾ ਦਿੰਦੇ ਆ, ਲੇਕਿਨ ਮਜ਼ਦੂਰਾਂ ਵਾਸਤੇ ਲੜਾਈ ਲੜਨ ਦਾ ਜਿਹੜਾ ਧਈਆ ਕੀਤਾ ਹੈ, ਉਹ ਕਾਂਗਰਸ ਪਾਰਟੀ ਨੇ ਕਿਹਾ ਕਿ ਜਿਹੜਾ ਮਜ਼ਦੂਰ ਹੈ, ਉਹ ਵਿਚਾਰਾ ਆਪਣੀ ਦਿਹਾੜੀ ਛੱਡ ਕੇ ਸਾਰਾ ਦਿਨ ਧਰਨੇ ਤੇ ਨਹੀਂ ਬਹਿ ਸਕਦਾ, ਕਿਉਂਕਿ ਉਹਦਾ ਚੁੱਲ੍ਹਾ ਵੀ ਉਸ ਦਿਹਾੜੀ ਨਾਲ ਚੱਲਦਾ ਹੈ। ਉਹ 15 ਦਿਨ ਲਗਾਤਾਰ ਧਰਨੇ ਤੇ ਨਹੀਂ ਬਹਿ ਸਕਦਾ। ਇਸ ਕਰਕੇ ਜਿਹੜਾ ਮਨਰੇਗਾ ਪੰਜਾਬ 'ਚ ਬੰਦ ਕਰਤੀ ਹੈ, ਇਸ ਕਰਕੇ ਕਾਂਗਰਸ ਪਾਰਟੀ ਨੇ ਅਲੱਗ-ਅਲੱਗ ਇਲਾਕਿਆਂ 'ਚ ਜਾ ਕੇ ਸਭਾਵਾਂ ਕਰ ਰਹੀ ਹੈ, ਇਵੇਂ ਅੱਜ ਜਿਵੇਂ ਇੱਥੇ ਸੱਦਿਆ ਹੈ। ਤੇ ਆਉਣ ਵਾਲੇ ਦਿਨਾਂ 'ਚ ਧਰਨੇ ਲਾਵਾਂਗੇ ਤੇ ਬੀਜੇਪੀ ਤੇ ਝਾੜੂ ਵਾਲੇ ਲੀਡਰਾਂ ਦੇ ਘਰ ਘੇਰਾਂਗੇ ਤੇ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਦੁਬਾਰੇ ਤੁਹਾਡੀ ਮਨਰੇਗਾ ਚਲਾ ਕੇ ਦਿਆਂਗੇ ਔਰ 700 ਰੁਪਿਆ ਦਿਹਾੜੀ ਦੀ ਲੜਾਈ ਲੜਾਂਗੇ।
ਇਹ ਮਾਤਾ ਜੀ, ਹੁਣ ਤੁਸੀਂ ਨਾ ਕਈ ਵਾਰੀ, ਮੈਨੂੰ ਪਤਾ ਧੁੱਪ ਹੈ, ਹੁਣ ਅੱਜ ਇੱਥੋਂ ਹੀ ਪਤਾ ਲੱਗਦਾ ਹੈ, ਅੱਜ ਤਾਂ ਹਜੇ ਫਰਵਰੀ ਹੈ, ਜੇ ਜੂਨ ਜੁਲਾਈ ਵੀ ਹੁੰਦਾ, ਹਾੜ ਜੇਠ ਵੀ ਹੁੰਦਾ, ਤੇ ਤਦ ਵੀ ਸਾਨੂੰ ਉਹਨਾਂ ਤਪਦੀਆਂ ਧੁੱਪਾਂ 'ਚ ਬਹਿਣਾ ਚਾਹੀਦਾ ਲੜਾਈ ਲੜਨ ਵਾਸਤੇ, ਕਿਉਂਕਿ ਜਿਹੜੀਆਂ ਸਰਕਾਰਾਂ ਹੈ, ਇਹਨਾਂ ਨੂੰ ਪਤਾ ਹੈ ਕਿ ਅੱਜ ਦੇ ਲੋਕ, ਅੱਜ ਕੱਲ੍ਹ ਆਪਣੇ ਤੇ ਸਹਿਣਸ਼ੀਲਤਾ ਘਟ ਗਈ ਹੈ। ਇਹ ਸਰਕਾਰਾਂ ਨੂੰ ਪਤਾ ਲੱਗ ਗਿਆ ਵੀ ਧਰਨਾ ਦੇਣਗੇ 5 ਘੰਟੇ, ਉਸ ਤੋਂ ਬਾਅਦ ਇਹ ਸਾਰੇ ਚਲੇ ਜਾਣਗੇ। ਤੇ ਇਸ ਕਰਕੇ ਸਾਡੇ ਖਿਲਾਫ ਇਹ ਮਾੜੇ ਮਾੜੇ ਕਾਨੂੰਨ ਬਣਾ ਦਿੰਦੇ ਆ ਤੇ ਸਾਡੀਆਂ ਸਕੀਮਾਂ ਬੰਦ ਕਰ ਦਿੰਦੇ। ਪਹਿਲਾ ਕਾਨੂੰਨ ਬਣਾਇਆ ਸੀ ਮਨਮੋਹਨ ਸਿੰਘ ਜੀ ਨੇ। ਦੁਨੀਆ ਦੇ ਵਿੱਚ ਇਹ ਪਹਿਲਾ ਕਾਨੂੰਨ ਹੈ ਜਿੱਥੇ ਗਰੰਟੀ ਨਾਲ ਕੰਮ ਮਿਲਦਾ ਸੀਗਾ। ਇਹ ਬਣਾਇਆ ਕਿਉਂ ਸੀਗਾ? ਔਰ ਜ਼ਿਮੀਂਦਾਰ ਭਰਾਵਾਂ ਨੂੰ ਦੱਸਣਾ ਚਾਹੁੰਦਾ, ਸੁਣੋ। ਇਹ ਇਸ ਕਰਕੇ ਬਣਾਇਆ ਸੀ, ਇਸ ਦੇਸ਼ 'ਚ ਗਰੀਬ ਜ਼ਿਆਦਾ ਹੈ, 140 ਕਰੋੜ ਦੀ ਆਬਾਦੀ ਵਾਲਾ ਦੇਸ਼ ਹੈ ਤੇ ਗਰੀਬ ਭੁੱਖਾ ਮਰਦਾ ਹੈ। ਗਰੀਬ ਦੇ ਘਰੇ ਕਈਆਂ ਦੇ ਆਟਾ ਖਾਣ ਨੂੰ ਹੈ ਨਹੀਂ, ਕਈਆਂ ਦੇ ਦੁੱਧ ਦਾ ਬਿੱਲ, ਦੋਧੀ ਨੂੰ ਪੈਸੇ ਦੇਣ ਨੂੰ ਹੈ ਨਹੀਂ। ਉਹ ਮੰਗਦੀਆਂ ਵਿਚਾਰੀਆਂ 5 ਦਿਨ ਦੁੱਧ ਆਪਦੀ ਗਵਾਂਢਣ ਤੋਂ ਜਾਂ ਦਰਾਣੀ ਤੋਂ ਜਾਂ ਜਠਾਣੀ ਤੋਂ, ਫੇਰ ਆਪਦੇ ਬੱਚਿਆਂ ਨੂੰ ਚਾਹ ਪਿਆਉਣੀ ਹੈ ਤੇ ਫੇਰ ਉਹਦੀ ਦਿਹਾੜੀ ਆਉਂਦੀ ਹੈ ਤੇ 5 ਦਿਨਾਂ ਬਾਅਦ ਦੋਧੀ ਦਾ ਬਿੱਲ ਤਾਰਦੀਆਂ ਤੇ ਫੇਰ ਦੋਧੀ ਉਹਨੂੰ ਦੁਬਾਰੇ ਦੁੱਧ ਦੇਣ ਲੱਗਦਾ ਹੈ। ਇਹ ਇਸ ਤਰ੍ਹਾਂ ਗਰੀਬ ਦਾ ਗੁਜ਼ਾਰਾ ਹੈ। ਅਮੀਰ ਅਮੀਰ ਹੁੰਦਾ ਜਾ ਰਿਹਾ ਹੈ, ਅਮੀਰ ਅਮੀਰ ਹੁੰਦਾ ਜਾ ਰਿਹਾ ਹੈ। ਅਡਾਨੀ ਤੇ ਅੰਬਾਨੀ, ਇਹਨਾਂ ਕੋਲੇ ਦੇਸ਼ ਦੇ 80% ਲੋਕਾਂ ਦਾ ਪੈਸਾ ਦੋ ਬੰਦਿਆਂ ਕੋਲੇ ਹੈ ਤੇ ਮੁਲਕ ਗਰੀਬ ਹੋ ਗਿਆ। ਸਾਰੀਆਂ ਚੀਜ਼ਾਂ ਵੇਚਤੀਆਂ ਬੀਜੇਪੀ ਵਾਲਿਆਂ ਨੇ, ਤੇ ਗਰੀਬ ਕੀ ਕਰੇਗਾ? ਜੇ ਗਰੀਬ ਦਾ ਚੁੱਲ੍ਹਾ ਨਾ ਚੱਲਿਆ ਨਾ, ਉਹ ਕਿਸਾਨ ਭਰਾਵੋ, ਗਰੀਬ ਦਾ ਤੇ ਕਿਸਾਨ ਦਾ ਨਹੁੰ ਮਾਸ ਦਾ ਰਿਸ਼ਤਾ ਹੈ। ਜੇ ਗਰੀਬ ਦਾ ਬੱਚਾ ਰਾਤ ਨੂੰ ਭੁੱਖਾ ਸੌਂਦਾ, ਆਟਾ ਨਹੀਂ ਹੋਣਾ, ਫੇਰ ਉਹ ਦੂਜੇ ਦੇ ਘਰੇ ਰਾਤ ਨੂੰ ਵੜੂਗਾ ਆਪਦੇ ਬੱਚੇ ਦਾ ਢਿੱਡ ਭਰਨ ਵਾਸਤੇ, ਉਹਦਾ ਕਸੂਰ ਨਹੀਂ। ਤੇ ਡਾਕਟਰ ਮਨਮੋਹਨ ਸਿੰਘ ਨੂੰ, ਸ਼੍ਰੀਮਤੀ ਸੋਨੀਆ ਗਾਂਧੀ ਨੂੰ ਇਸ ਗੱਲ ਦਾ ਪਤਾ ਸੀ ਕਿ ਜੇ ਗਰੀਬ ਦਾ ਚੁੱਲ੍ਹਾ ਨਾ ਚੱਲਿਆ ਤਾਂ ਦੇਸ਼ ਦੇ ਵਿੱਚ ਆਪਸ ਵਿੱਚ ਲੜਾਈ ਹੋ ਜਾਏਗੀ, ਵੱਢਾ ਟੁੱਕੀ ਸ਼ੁਰੂ ਹੋ ਜਾਏਗੀ। ਇਸ